2018 ਬਿਕਰਮੀ ਗੁਰ ਸਿੱਖ visaakhi, ਹਰ ਸਤਿਗੁਰ ਆਪ ਮਨਾਈਆ। ਕੌਣ ਮਨਾ ਰਿਹਾ? ਹਰ ਸਤਿਗੁਰ ਆਪ ਮਨਾ ਰਿਹਾ visaakhi ਨੂੰ। ਜਿਸ ਬੂਟਾ ਲਾਇਆ ਕਰਨ ਆਇਆ ਰਾਖੀ। ਜਿਸ ਨੇ ਬੂਟਾ ਲਾਇਆ ਦੇਹ ਕਰਕੇ ਪਹਿਲਾਂ 52 ਸਾਲ ਸਿੱਖੀ ਦਾ ਬੂਟਾ ਲਾਇਆ, ਘਵਿੰਡ ਵਿੱਚ ਬਹਿ ਕੇ ਗੇਲ ਗੇੜਿਆ, ਉਹ ਫੇਰ ਆਪ ਹੀ ਰਾਖੀ ਕਰਨ ਵਾਸਤੇ ਆਇਆ 2018 ਦੇ ਵਿੱਚ। ਪਰਤ ਕੇ ਆਇਆ ਦੁਬਾਰਾ, ਆਪ ਹੀ ਆਇਆ ਹੋਇਆ ਹੈ, ਰਾਖੀ ਕਰਨ ਆਇਆ, ਆਪਣਾ ਜਿਹੜਾ ਬੂਟਾ ਲਾਇਆ ਗੁਰਸਿੱਖ ਫੁਲਵਾੜੀ ਰਾਖੀ ਕਰਨ ਆਇਆ।
ਜਿਸ ਬੂਟਾ ਲਾਇਆ ਕਰਨ ਆਇਆ ਰਾਖੀ, ਪਾਰ ਬ੍ਰਹਮ ਵੱਡੀ ਵਡਿਆਈਆ।
ਕਿ ਮੈਂ ਪਾਰ ਬ੍ਰਹਮ ਆਂ ਔਰ ਮੇਰੀ ਵੱਡੀ ਵਡਿਆਈ, ਵੱਡੀ ਵਡਿਆਈ ਹੈ ਮੇਰੀ।
ਜੋ ਲੱਖ 84 ਦੇਂਦਾ ਰਿਹਾ ਫਾਂਸੀ, ਗੁਰਸਿੱਖਾਂ ਫਾਂਸੀ ਰਿਹਾ ਕਟਾਈਆ।
ਕਿ ਮੈਂ ਪਾਰ ਬ੍ਰਹਮ ਆਂ, ਮੇਰੀ ਵੱਡੀ ਵਡਿਆਈ ਔਰ ਲੱਖ 84 ਨੂੰ ਮੈਂ ਆਪ ਹੀ ਫਾਂਸੀ ਦਿੰਦਾ ਰਿਹਾ। ਕਿਤਨੀ ਲੱਖ 84 ਹੋਈ, ਆਪ ਹੀ ਇਹਨੂੰ ਮੈਂ ਫਾਂਸੀ ਦਿੱਤੀ। ਲੇਕਿਨ ਗੁਰਮੁਖਾਂ ਦੀ ਫਾਂਸੀ ਰਿਹਾ ਕਟਾਈ ਆ। ਐ ਗੁਰਮੁਖੋ, ਮੈਂ ਤੁਹਾਡੀ ਫਾਂਸੀ ਕੱਟ ਦਿੱਤੀ ਹੈ, ਤੁਹਾਨੂੰ ਜਮ ਫਾਂਸ ਨਹੀਂ ਦਿੰਦਾ। ਲੱਗ ਰਹੀ ਕੋਈ ਸਮਝ? ਇਹ ਤੁਹਾਡੀ ਫਾਂਸੀ ਮੈਂ ਕੱਟ ਦਿੱਤੀ ਹੈ।
ਜੋ ਜੁਗ ਜੁਗ ਕਰਦਾ ਆਇਆ ਹਾਸੀ,
ਜੋ ਜੁਗ ਜੁਗ ਹਾਸੀ ਕਰਦਾ, ਹਾਸੀ ਕਰਦਾ ਆਇਆ ਹੈ।
ਅਰੂਪ ਅਨੂਪ ਧਰਾਈਆ।
ਅਰੂਪ ਅਨੂਪ ਧਰਾਇਆ ਕਿਸਨੇ? ਕੌਣ ਧਰਾ ਰਿਹਾ?
ਕਲਯੁਗ ਅੰਤਮ ਕਰਿਆ ਖੇਲ ਕਣਕਪੁਰ ਵਾਸੀ, ਅਨੰਕ ਕਲ ਆਪਣੀ ਖੇਲ ਖਲਾਈਆ। ਕਲਯੁਗ ਅੰਤਮ ਕਰਿਆ ਖੇਲ ਕਣਕਪੁਰ ਵਾਸੀ, ਅਨੰਕ ਕਲ ਆਪਣੀ ਖੇਲ ਖਲਾਈਆ।
ਔਰ ਦੱਸ ਰਹੇ ਨੇ ਪਾਰ ਬ੍ਰਹਮ ਕਿ ਮੈਂ ਕਲਯੁਗ ਅੰਤਮ ਖੇਲ ਕੀਤਾ ਕਣਕਪੁਰ ਵਾਸੀ, ਭਾਵ ਪਿੰਡ ਘਵਿੰਡ ਵਾਸੀ maharajshersinghvishnubhagwan ਪਾਰ ਬ੍ਰਹਮ। ਔਰ 2018 ਦੇ ਵਿੱਚ visaakhi ਮਨਾਈ ਜਾ ਰਹੀ ਹੈ ਔਰ ਪ੍ਰਗਟ ਕੌਣ ਹੋਇਆ ਔਰ ਬੂਟੇ ਦੀ ਰਾਖੀ ਕਰਨ ਵਾਸਤੇ ਕੌਣ ਆਇਆ? ਪ੍ਰਗਟ ਹੋ ਗਿਆ ਜੋਤ ਸਰੂਪ ਕਣਕਪੁਰ ਵਾਸੀ। ਕਲਯੁਗ ਅੰਤਮ ਕਿੱਥੇ ਖੇਲ ਕੀਤਾ? ਪਿੰਡ ਘਵਿੰਡ, ਨਹਿਰੋਂ ਪਾਰ ਕਣਕਪੁਰ ਵਾਸੀ ਬਣਿਆ ਪਰਮੇਸ਼ਰ ਪਾਰ। ਕੋਈ ਭਰਮ ਭੁਲੇਖਾ ਨਹੀਂ। ਇਸ ਤੋਂ ਬਾਅਦ ਪਾਤਸ਼ਾਹ ਕੀ ਸਮਝਾਉਣਾ, ਕੋਈ ਭਰਮ ਭੁਲੇਖੇ ਵਾਲੀ ਗੱਲ ਨਹੀਂ। ਸੋ ਪ੍ਰਗਟ ਮਹਾਰਾਜ ਸ਼ੇਰ singh 24 avtar ਪ੍ਰਗਟ ਹੋਏ। ਅਨੰਕ ਕਲ ਆਪਣੀ ਖੇਲ ਖਲਾਈ ਹੈ। ਸੱਚੇ ਪਾਤਸ਼ਾਹ ਜੀ ਦੱਸ ਰਹੇ ਕਿ ਮੇਰੀਆਂ ਜਿਹੜੀਆਂ ਕਲਾ ਨੇ, ਅਨੰਤ ਕਲਾ ਦਾ ਮੈਂ ਮਾਲਕ ਹਾਂ। ਕੋਟਣ ਕੋਟ ਕਹੀਏ, ਕੋਟਣ ਕੋਟ, ਕੋਟਣ ਕੋਟ ਕਲਾ ਨੇ ਮੇਰੀਆਂ। ਦੋ
ਮੰਡਲ ਮੰਡਪ ਆਪ ਸਹਾਈਆ, ਕਰੇ ਕਰਾਏ ਪੂਰੀ ਆਸੀ।
ਆਸ ਨਿਰਾਸ਼ ਨਾ ਕੋਈ ਵਿਖਾਈਆ। ਜਿਸ ਦੀ ਪੂਜਾ ਕਰਦੇ ਰਹੇ ਪੰਡਤ ਪਾਂਦੇ ਬਹਿ ਬਹਿ ਕਾਂਸ਼ੀ।
ਕਿਸ ਦੀ ਪੂਜਾ? ਪਾਰ ਬ੍ਰਹਮ ਦੀ, ਪ੍ਰਮਾਤਮਾ ਦੀ। ਕਾਂਸ਼ੀ ਦੇ ਵਿੱਚ ਪੰਡਤ ਬਹਿ ਕੇ ਜਿਹਦੀ ਪੂਜਾ ਕਰਦੇ ਰਿਹਾ, ਵੇਦ ਮੰਤਰਾਂ ਦੇ ਵਿੱਚ ਮੈਨੂੰ ਉਚਾਰਦੇ ਰਹੇ, ਮੈਨੂੰ ਗਾਉਂਦੇ ਰਹੇ, ਮੇਰੀ ਪੂਜਾ ਕਰਦੇ ਰਹੇ ਨੇ, ਉਹੀ ਆ ਮੈਂ, ਉਹੀ ਪਰਮੇਸ਼ਰ ਜਿਹਨੂੰ ਉੱਥੇ ਕਾਂਸ਼ੀ ਦੇ ਪੰਡਤ ਹੀ ਬਹਿ ਬਹਿ ਯਾਦ ਕਰਦੇ ਰਹੇ ਕਿ ਕਿਤੇ ਸਾਨੂੰ ਮਿਲ ਜਾਵੇ, ਕਿਤੇ ਸਾਨੂੰ ਪ੍ਰਾਪਤੀ ਹੋ ਜਾਵੇ, ਮੈਂ ਉਹੀ ਆ, ਮੇਰੀ ਪੂਜਾ ਕਾਂਸ਼ੀ ਦੇ ਵਿੱਚ ਪੰਡਤ ਬਹਿ ਬਹਿ ਕਰਦੇ ਆ, ਪੰਡਤ ਪਾਂਦੇ ਮੈਨੂੰ ਹੀ ਪੂਜਦੇ ਆ ਕਾਂਸ਼ੀ ਦੇ ਵਿੱਚ।
ਸੋ ਗੁਰ ਸਿੱਖਾਂ ਸੇਵ ਰਿਆ ਕਮਾਈਆ।
ਕਿ ਸੋ ਉਹ ਪਰਮਾਤਮਾ ਮੈਂ ਗੁਰਸਿੱਖਾਂ ਦੀ ਸੇਵਾ ਕਰ ਰਿਹਾ। ਵੇਖੋ ਕਿੰਨੀ ਦਇਆ ਕਰ ਰਿਹਾ ਗੁਰਸਿੱਖੋ, ਮੈਂ ਤੁਹਾਡੀ ਸੇਵਾ ਕਰ ਰਿਹਾ।
ਨਿਰਗੁਣ ਜੋਤ ਜੋਤ ਪ੍ਰਕਾਸ਼ੀ, ਪਰਮ ਪੁਰਖ ਬੇਪਰਵਾਹੀਆ।
ਕਣਕ ਪ੍ਰਵਾਸੀ ਨਿਰਗੁਣ ਜੋਤ ਪ੍ਰਕਾਸ਼ੀਆ, ਔਰ ਮੈਂ ਪਰਮ ਪੁਰਖ ਹਾਂ, ਸਭ ਤੋਂ ਪਹਿਲਾ ਪਰਮ, ਸਭ ਤੋਂ ਪਹਿਲਾਂ ਮੈਂ ਪੁਰਖ ਹਾਂ, ਪਰਮ ਪੁਰਖ ਹਾਂ, ਸਭ ਤੋਂ ਪਹਿਲਾਂ ਮੈਂ ਹੀ ਮੈਂ ਹਾਂ, ਔਰ ਮੈਂ ਪਰਮ ਪੁਰਖ ਹਾਂ ਔਰ ਮੈਂ ਬੇਪਰਵਾਹ ਹਾਂ। ਨਿਰਗੁਣ ਜੋਤ ਜੋਤ ਪ੍ਰਕਾਸ਼ੀ, ਕਿ ਮੇਰੀ ਹੀ ਨਿਰਗੁਣ ਜੋਤ ਪ੍ਰਕਾਸ਼ੀ ਆ ਮਾਤ ਲੋਕ ਤੇ 2018 ਬਿਕਰਮੀ ਦੇ ਵਿੱਚ visaakhi ਮੈਂ ਹੀ ਮਨਾ ਰਿਹਾ ਔਰ ਮੈਂ ਹੀ ਆਪਣੇ ਬੂਟੇ ਦੀ ਰਾਖੀ ਕਰਨ ਆਇਆ, ਪਰਤ ਗਿਆ ਗਿਆ ਫੇਰ ਦੁਬਾਰਾ। ਔਰ ਕਲਯੁਗ ਅੰਤਮ ਕਿੱਥੇ ਮੈਂ ਖੇਲ ਖੇਲਿਆ? ਕਣਕਪੁਰੀ ਦੇ ਵਿੱਚ। ਇਹ ਧਰਤੀ ਆ ਜਿੱਥੇ ਬੈਠੇ, ਇਹ ਕਣਕਪੁਰੀ ਦੇ ਖੇਤ। ਜਦੋਂ ਲਿਖਤ ਪੜ੍ਹਦੇ ਆ ਕਣਕਪੁਰੀ ਔਰ ਖੇਲ ਦੀ ਗੱਲ, ਤੇ ਇਸ ਧਰਤੀ ਤੇ 52 ਸਾਲ ਹਰ ਸੰਗਤ ਜੀਓ ਖੇਲ ਕੀਤਾ ਜੀ। ਇੱਥੋਂ ਦੀ ਸ਼ਹਾਦਤ ਆ ਰਹੀ ਆ ਕਣਕਪੁਰੀ, ਜਰਰੇ ਜਰਰੇ ਤੇ ਸੱਚੇ ਪਾਤਸ਼ਾਹ ਦੇ ਪਰਮੇਸ਼ਰ ਦੇ ਚਰਨ ਕਮਲਾਂ ਦੀ ਇੱਥੇ ਛੋਹ ਆ। ਔਰ ਇਸ ਤੋਂ ਵੱਡਾ ਸਥਾਨ ਪੂਰੀ ਸ੍ਰਿਸ਼ਟੀ ਤੇ ਹੋਰ ਕੋਈ ਨਹੀਂ, ਕੋਈ ਵੀ ਨਹੀਂ ਜੀ ਇਸ ਤੋਂ ਵੱਡਾ ਸਥਾਨ। ਨੌ ਖੰਡ ਪ੍ਰਿਥਵੀ ਸੱਤ ਦੀਪ, ਇਸ ਸਥਾਨ ਤੇ ਅਜੇ ਸਾਰੀ ਸ੍ਰਿਸ਼ਟੀ ਝੁਕਣੀ ਆ ਪਰਮੇਸ਼ਰ ਦੇ ਚਰਨਾਂ ਚ ਆਊਗੀ, ਸਾਰੀ ਸ੍ਰਿਸ਼ਟੀ ਅਜੇ ਆਊਗੀ। ਸੋ ਹਰ ਸੰਗਤ ਜੀਓ, ਨਿਰਗੁਣ ਜੋਤ ਮਹਾਰਾਜ ਸ਼ੇਰ ਸਿੰਘ ਸਵੈਮ ਖੁਦ ਨੇ ਕਣਕ ਪ੍ਰਵਾਸੀ। ਜਿਹੜਾ ਇਸ਼ਟ ਦੀ ਗੱਲ ਆਉਂਦੀ ਕਿ ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ, ਨਿਰਗੁਣ ਜੋਤ ਅਕਾਲ ਪੁਰਖ, ਜੇ ਨਿਰਗੁਣ ਸਰੂਪ ਦੀ ਗੱਲ ਕਰੀਏ ਪਰਮੇਸ਼ਰ ਦੀ, ਨਿਰਗੁਣ ਜੋਤ ਅਕਾਲ ਪੁਰਖ ਜਿਸ ਦਾ ਇਸ਼ਟ ਮੰਨਣਾ, ਉਹ ਨਿਰਗੁਣ ਜੋਤ ਅਕਾਲ ਪੁਰਖ ਸਤ ਸਰੂਪ ਮਹਾਰਾਜ ਸ਼ੇਰ ਸਿੰਘ ਕਣਕਪੁਰ ਵਾਸੀ ਹੈ, ਜਿਹੜਾ ਪਹਿਲਾ ਨਿਯਮ ਆ ਕਿ ਮੇਰੀ ਮਨੌਤ ਕਰਨੀ, ਕੋਈ ਹੋਰ ਨਹੀਂ। ਭਾਈ ਉਹਨਾਂ ਲਿਖਤਾਂ ਪੜ੍ਹੀਆਂ ਗ੍ਰੰਥਾਂ ਦੇ ਵਿੱਚ। ਇੱਥੇ ਵੀ ਸੱਚੇ ਪਾਤਸ਼ਾਹ ਦੱਸ ਰਹੇ, ਨਿਰਗੁਣ ਜੋਤ ਜੋਤ ਪ੍ਰਕਾਸ਼ੀ ਪਰਮ ਪੁਰਖ ਬੇਪਰਵਾਹੀ, ਕਿ ਮੈਂ ਪਰਮ ਪੁਰਖ ਬੇਪਰਵਾਹ ਹਾਂ। ਨਿਰਗੁਣ ਜੋਤ ਜੋਤ ਨੇ ਪ੍ਰਕਾਸ਼ ਕੀਤਾ ਜੇ, ਪ੍ਰਕਾਸ਼ੀ ਜੇ ਮਾਤ ਲੋਕ ਤੇ ਮੈਂ, ਕੋਈ ਭਰਮ ਭੁਲੇਖੇ ਵਾਲੀ ਗੱਲ ਨਹੀਂ।
ਪੰਨਾ ਨੰਬਰ ਦੁਬਾਰਾ ਦੱਸਿਓ
ਸੋ ਇਹ ਥੋੜਾ ਹਵਾਲੇ ਆ। ਇਹ ਹੈ ਪੰਨਾ ਨੰਬਰ 466, 10 ਨੰਬਰ ਗ੍ਰੰਥ,
ਪੰਨਾ ਨੰਬਰ ਦੱਸਿਓ ਦੁਬਾਰਾ। ਆ 22 ਨੰਬਰ ਦਾ
22 ਨੰਬਰ ਦਾ ਜੀ 441।
442 ਨੰਬਰ।
ਹਾਂਜੀ, ਕੋਈ ਨਹੀਂ।